ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ।
ਤੇ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ ਹਨਾ, ਨਹਾ ਧੋ ਲਏ ਸੀਗੇ, ਇਸ਼ਨਾਨ ਕਰਿਆ ਆਏ ਸੀ।
20 ਮਿੰਟ ਰਹਿ ਗਏ।
ਹੁਣ ਚਾਹ ਪੀ ਰਹੇ ਹਾਂ, ਚਾਹ ਪੀ ਕੇ
ਬਾਬੇ ਨੇ ਕਿਹਾ ਸੀ 8:30 ਵਜੇ, 8 ਵਜੇ ਕਹਿੰਦੇ ਨਾ।
8:30 ਦਾ ਟਾਈਮ ਆ, 8:30 ਦਾ ਟਾਈਮ ਆ, ਵੀ ਚੱਲ ਪਹਿਲਾਂ ਪਹੁੰਚ ਜਾਂਗੇ ਆਪਾਂ।
8 ਵਜੇ ਗਿਆ, 8:05 ਜਾ ਪਹੁੰਚ ਗਏ।
ਆਹੋ, 8 ਵਜੇ ਤੱਕ ਪਹੁੰਚ ਜਾਂਗੇ।
ਇੱਧਰ ਆ ਜਾ, ਇੱਧਰ ਆ ਜਾ।
ਉਹ ਕਿਰਪਾਨ ਦੇ ਆਖਿਆ ਬਾਬਾ।
ਤੇ ਹੁਣ ਆਪਾਂ ਚਾਹ ਪੀਂਦੇ ਆ ਹਨਾ, ਚਾਹ ਪੀ ਕੇ ਥੋੜਾ ਜਿਹਾ ਕਾਇਮ ਜੇ ਹੋ ਜਾਂਗੇ, ਫਿਰ ਆਪਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਾਵਾਂਗੇ, ਫਿਰ ਮਿਲਾਂਗੇ ਆਪਾਂ।
ਮੈंने ਪਹਿਲਾਂ ਇੱਕ ਵਾਰੀ ਬੋਲਤਾ ਸੀ ਮੰਮਾ।
ਨਾਲੇ ਮਾਮੇ ਦੇ ਵਿਆਹ ਨੂੰ ਚੱਕ ਲੇਗਾ ਸਰਵਾ।
ਹਾਂ, ਚਲੋ ਲੈ ਦਿੰਦੇ ਆ।
ਨਾਲੇ ਉੱਥੇ ਬਾਬਿਆਂ ਕੋਲ ਰੱਖ ਲਿਓ।
ਵੱਡੀ ਦਾ ਵਧੀਆ ਪੁੱਤ।
ਇਹਨਾਂ ਨੂੰ ਤਾਂ ਚੀਜ਼ ਦੇਖਣੀ ਚਾਹੀਦੀ ਆ ਬਸ।
ਡਰ ਲੱਗਦਾ ਸੱਟ ਕੇ।
ਕਿਹੜੀ ਵੱਡੀ ਯਾਰ?
ਜਦੋਂ ਮਾਮੂ ਦਾ ਵਿਆਹ ਹੋਊਗਾ ਉਦੋਂ ਮੈਂ ਖੇਡ ਲੂੰਗਾ। ਅੱਜ ਲੈ ਲੈਣਾ।
ਚਾਹ ਕਿਹਾ ਕਿ ਕੌਫੀ?
ਉਹ ਤਾਂ ਪੁੱਤ ਬੱਚਾ ਨਹੀਂ ਜੰਮਦਾ।
ਕਿ ਪੱਤੀ ਥੋੜੀ ਜਿਹੀ ਘੱਟ ਰੱਖੀ ਹਨਾ ਭਾਈ, ਕਿ ਪੱਤੀ ਥੋੜੀ ਜਿਹੀ ਘੱਟ ਰੱਖੀ।
ਬਾਬਾ ਦਾ ਕਰਾਈਏ।
ਚਾਹ ਕੇ ਕੌਫੀ?
ਚਾਹ ਕਿਹਾ ਇਹਨਾਂ ਨੇ ਤਾਂ।
ਮੈਂ ਤਾਂ ਕੌਫੀ ਲੈਣਾ ਹੀ ਆ।
ਚਲੋ ਐ ਵੀ ਹੁਣ ਪਤਾ ਲੱਗਿਆ ਨਾ ਚਾਹ ਵਾਲਾ ਵੀ ਨੇੜੇ ਆ। ਰਾਤ ਆਪਾਂ ਕਾਲ ਕਰੀਂਗੇ ਚਾਹੇ ਇੱਥੇ ਆ ਕੇ ਪੀ ਜਾਂਦੇ, ਇੰਨਾ ਟਾਈਮ ਬੈਠੇ ਰਹੇ।
ਪੱਤੀ ਬਿਨਾਂ ਕੀ ਬਣਦਾ?
ਉਹ ਜ਼ਿਆਦੇ ਕੌੜੀ ਵੀ ਨਹੀਂ ਵਧੀਆ ਲੱਗਦੀ, ਰਾਤ ਕਿੰਨੀ ਕੌੜੀ ਸੀ।
ਨਾ, ਰਾਤ ਤਾਂ ਨਹੀਂ ਸਵਾਦ ਤੀ।
ਸਾਨੂੰ ਤਾਂ ਕੌੜੀ ਲੱਗੀ।
ਇਹ ਤਾਂ ਪੱਤੀ ਜ਼ਿਆਦਾ ਪੀਂਦੇ ਨੇ।
ਅਸੀਂ ਤਾਂ ਆਪ ਪੱਤੀ ਇੰਨੀ ਪੀਂਦੇ ਹਾਂ ਸੱਚੀ, ਵਧੀਆ ਨੀਂਦ ਨਹੀਂ ਆਉਂਦੀ।
ਤੁਸੀਂ ਤਾਂ ਦੋਵੇਂ ਭੈਣ ਭਾਈ ਆਪਦੀ ਅੱਡੇ ਕਰਾ ਲਿਆ ਕਰੋ ਬਾਬਾ ਗੁਰੂ।
ਨਾ ਸੱਚੀ ਪੱਤੀ ਵਧੀਆ ਹੈ।
ਮੈਂ ਕਰਦੀ ਹਾਂ।
ਵਾਹਿਗੁਰੂ ਜੀ ਕੀ ਫਤਿਹ।
ਉਹਦਾ ਨੀਂਦ ਚੜੀ ਪਈ ਆ।
ਲੱਗੀ ਬਾਂਹ ਫੜ ਕੇ ਬਾਂਹ ਦੇਖ।
ਇੱਕ ਦੇ ਨਹੀਂ ਪੈਂਦੇ, ਫਿਰ ਦੋਵਾਂ ਦੇ ਪੈਣਗੇ ਕਿ ਧੁੱਪੇ ਹੋਣਗੇ ਲੈਣੇ।
ਸਾਰੇ ਹੁਣ ਸਾਡਾ ਰੂਮ ਚੇਂਜ ਹੋ ਗਿਆ ਜੀ। ਜਿਹੜਾ ਵੀ ਪਾਠ ਕਰਵਾਉਂਦਾ ਉਹਨਾਂ ਨੂੰ ਰੂਮ ਮਿਲਦਾ। ਤੇ ਹੁਣ ਸਾਨੂੰ ਆਹ ਗਾਣੇ ਕਿਹੜੇ ਨੇ ਚਲਾ ਰੱਖੇ ਨੇ, ਬੰਦ ਕਰਿਓ। ਫਿਰ ਉਹ ਰੂਮ ਦਿੰਦੇ ਨੇ, 1000 ਰੁਪਈਆ ਭਰਾਉਂਦੇ ਨੇ। ਤੇ ਹੁਣ ਸਾਨੂੰ 12 ਵਜੇ ਤੋਂ ਬਾਅਦ ਰੂਮ ਮਿਲਿਆ ਇੱਥੇ। ਹੁਣ ਆਪਣਾ ਰੂਮ ਇਹ ਆ। ਪਹਿਲਾਂ ਆਪਾਂ ਰੈਂਟ ਵਾਲੇ ਰੂਮ 'ਚ ਰਹੇ ਰਾਤ, ਤਾਂ ਫਿਰ ਇੱਕ ਦਿਨ ਪਹਿਲਾਂ ਕਹਿੰਦੇ ਅਸੀਂ ਦਿੰਦੇ ਨਹੀਂ ਹੈਗੇ। ਸਾਨੂੰ ਐ ਸੀ ਵੀ ਕਿਤੇ ਰੂਮ ਦੇ ਦੇਣਗੇ, ਉਹ ਕਹਿੰਦੇ ਅਸੀਂ ਪਹਿਲਾਂ ਨਹੀਂ ਦਿੰਦੇ ਹੈਗੇ, ਪਾਠ ਵਾਲੇ ਦਿਨ ਵੀ ਅਸੀਂ ਦੂਜੇ ਦਿਨ ਦੇਵਾਂਗੇ। ਤੇ ਹੁਣ ਸਾਰੇ ਆਪਦਾ ਖਾ ਪੀ ਕੇ ਇੱਕ ਬੈੱਡ ਉਹ ਆ।
ਚੱਪਲਾਂ ਹੈਗੀਆਂ ਨੀ ਪੁੱਤ। ਸਾਹਿਬ।
ਉਹ ਜਾ ਕੇ ਠੰਡ ਲੱਗ ਜਾਂਦਾ।
ਨਾ ਫਿਰ ਉਹ ਦੋਨੇ ਇੱਥੇ ਬਹਿ ਆਪਾਂ ਇੱਥੇ ਬਹਿ ਜਾਂਦੇ ਹਾਂ।
ਚੱਲ ਦੋਵੇਂ ਭਾਈ ਪੈ ਜਾਣਗੇ, ਅਸੀਂ ਉੱਧਰ ਆ, ਆਪਾਂ ਤਿੰਨੇ ਭੈਣਾਂ ਇੱਧਰ ਪੈ ਜਾਂਗੇ।
ਚੱਲ ਪੈਣ ਦਾ ਤਾਂ ਸਿਰ ਉਹ ਕਰ ਲਾਂਗੇ ਵੀ।
ਹਾਂ, ਆਹੋ, ਚੱਲ ਊਂ ਕਹਿੰਦੇ ਬੈਠਣ ਦਾ, ਚਲ ਉਹ ਆਪਦਾ ਖੁੱਲੇ ਡੁੱਲੇ ਹੋ ਕੇ ਬਹਿ ਜਾਣਗੇ, ਆਪਾਂ ਆਪਦਾ ਵਿੰਗੇ ਟੇਢੇ ਹੋ ਕੇ ਬਹਿ ਜਾਂਗੇ।
ਅਸੀਂ ਦਿੰਦੇ ਫੋਨ।
ਸਵੇਰੇ ਜਦੋਂ ਮੱਥਾ ਟੇਕਣ ਗਏ ਬਹੁਤ ਜ਼ਿਆਦਾ ਭੀੜ ਸੀ, ਐਂ ਹੁੰਦਾ ਵੀ ਗਰਮੀ ਦੇ ਵਿੱਚ ਹਨਾ ਲੋਕ ਘੱਟ ਆਉਣਗੇ, ਭੀੜ ਘੱਟ ਹੋਊਗੀ, ਪਰ ਭੀੜ ਓਨੀ ਹੀ ਜ਼ਿਆਦਾ ਹੁੰਦੀ ਆ।
ਲੈ ਮੈਂ ਕਿਹਾ ਅੱਧਾ ਘੰਟਾ ਬਹਿ ਜਾ, ਪਾਪਾ ਗੱਡੀ ਲੈ ਕੇ ਆਉਂਦੇ ਆ।
ਕਰਦੇ ਨਾਲ
1:45 ਵੱਜ ਗਏ। ਲੰਗਰ ਵਾਲੇ ਹਾਲ 'ਚ ਵੀ ਬਹੁਤ ਜ਼ਿਆਦਾ ਭੀੜ ਸੀ।
ਪਿੱਛੇ ਜਾ
ਤੇ ਹੁਣ ਸਾਰੇ ਆਪਦੇ ਆਪਦੇ ਕੰਮਾਂ ਤੇ ਲੱਗ ਗਏ, ਕੰਮ ਲੱਗ ਗਏ ਸਾਰੇ।
ਇੱਧਰ ਵੀ ਲੱਗ ਰਹੀ ਆ।
ਯਾ।
ਸਭੀ ਨੀਚੇ ਹੱਥ ਕੱਪੜੇ।
ਹਾਂਜੀ, ਆ ਦੇਖੋ।
ਮਮਾ, ਤੁਸੀਂ ਕਿਹੜੀ ਗੱਡੀ ਲਓਗੇ?
ਨਾ, ਪਹਿਲਾਂ ਤੁਸੀਂ ਪ੍ਰੋਪਰ ਖੇਡੋ।
ਤੁਸੀਂ ਕਿਹੜੀ ਗੱਡੀ ਲਓਗੇ ਪਹਿਲਾਂ ਇਹ ਪਤਾ?
ਵਾਈਟ।
ਬਾਈਕ। ਡਨ।
ਅਸੀਂ ਤਾਂ ਫੋਰਚੂਨਰ ਲਵਾਂਗੇ। ਆ ਹੁਣ ਅਸੀਂ ਨੋਵਾ
ਆ ਲੈ।
ਆ ਪੁੱਤਰ ਸਾਹਿਬ
ਦੇਖ ਕੇ ਆਏ ਤੇ ਸਾਨੂੰ ਨੋਵਾ ਵੀ ਪਸੰਦ ਆ ਗਈ।
ਸਾਹਿਬ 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 ਤਾਇਆ।
ਚਲੋ ਜੀ, ਫਿਰ ਆਪਾਂ
ਦੇਖੀ ਸਭੀ, ਇਹ
ਚੱਲਾਂਗੇ 2:30 ਵਜੇ ਬਾਹਰੇ ਹਨਾ ਆਪਣੇ ਪਾਠ ਸੁਣਨ। ਫਿਰ ਮਿਲਾਂਗੇ ਆਪਾਂ ਬਾਜ਼ਾਰ ਬਜ਼ੂਰ ਦਿਖਾਵਾਂਗੇ ਤੁਹਾਨੂੰ ਜੋ ਵੀ ਅਸੀਂ ਨੇ ਦੇਖਿਆ। ਆਪਣੇ ਨੇੜੇ ਲਾਉਣੇ ਦੇ ਗੁਰੂ ਘਰ ਨੇ ਜਿਹੜੇ, ਉੱਥੇ ਦਰਸ਼ਨ ਕਰਾਂਗੇ। ਅੱਛਾ, ਇਹ ਆ ਚੱਲ ਗੁਰੂ ਨਿਵਾਸ ਸਰਾਂ।
ਹੁਣ ਆਪਾਂ ਚੱਲੇ ਆਂ ਜੀ ਅਟੱਲ ਰਾਏ ਸਾਹਿਬ ਗੁਰੂ ਘਰ ਵਿੱਚ। ਹੈ ਬਾਹਰ ਹੀ ਕੱਢਦੇ ਨੇ
ਉਧਰਲੇ ਗੇਟ ਆ ਜਾਓ।
ਉਧਰ।
ਗੇਟ ਆ ਜਾਓ।
ਚਲੋ, ਹੋਰ ਪੈਰ ਮੱਚ ਜਾਣਗੇ ਜਵਾਕਾਂ ਦੇ।
ਪੈਰ ਮੱਚਣਗੇ।
ਦੋ ਗੇਟ ਨੇ ਜੀ, ਇੱਕ ਆਹ, ਇੱਕ ਉਧਰ। ਹੈਗਾ ਮੈਨੂੰ ਲੱਗਦਾ ਆ ਵਿਚਾਲੇ ਬਸ ਆਹ ਪਾਣੀ ਵਾਲੀ ਬਣਿਆ ਹੋਇਆ।
ਉੱਧਰ ਵੀ ਜੋੜੇ ਬਾਈ ਕੱਢਾਂਗੇ ਜੀ ਉਧਰ।
ਗਿਰ ਨਾ ਜਾਇਓ ਪੁੱਤ।
ਨਹੀਂ ਲੱਭੋ।
ਮੇਰੇ ਕੋਲ ਤਾਂ ਆਪ ਹੈਗਾ।
ਕਿੱਥੇ ਰੱਖ ਲਫਾਫਾ ਲੈ।
ਆ ਦੇਖ, ਮੈਂ ਤੇਰੇ ਲਈ ਵੀ ਤਾਂ ਖੜੀ ਸੀ।
ਬੋਤਲ ਪਾਣੀ ਹੈ।
ਵੀਡੀਓ ਤਾਂ ਬਣਾ ਰਹੀ ਸੀ, ਵੀਡੀਓ ਬਣਾ ਰਹੀ ਸੀ ਮੈਂ ਉੱਥੇ। ਹੁਣ ਆਪਾਂ ਚੱਲੇ ਆਂ ਜੀ ਬਾਬਾ ਦੀਪ ਸਿੰਘ ਦੇ ਗੁਰੂ ਘਰ ਵਿੱਚ। ਆ ਪੁੱਛ ਲਾ।
ਪੰਜ ਬੰਦੇ ਆਏ।
ਸਵਾਰੀ ਦੇ ਸਟੇਸ਼ਨ ਜਾਣ ਵਾਲੀ ਹੋਗਾ। ਉਹ ਵੇਖੋ ਸਵਾਰੀ ਤੁਰੀ ਆਉਂਦੀ, ਬੈਠੇ ਇੱਥੇ ਮੇਲਾ ਲਾ ਕੇ।
ਹੱਥ ਰੱਖ।
ਫੜ ਰੱਖੀ ਨਾ।
ਇੱਕ ਮੈਨੂੰ ਪਾਲਾ ਛੱਡ ਦੇ ਤਾਂ ਔਖਾ ਹੋਵੇਗਾ। ਇੱਕ ਪਾਲਾ ਮੈਂ ਫੜ ਲੈਣੀ ਤੈਨੂੰ, ਕੋਈ ਨਾ।
ਕਿਸ ਨਹੀਂ ਹੁੰਦਾ।
ਆਪਦੀਆਂ ਬਾਹਾਂ ਅੰਦਰ ਰੱਖੋ, ਇਹ ਤਾਂ ਫੜ ਦੇਣਗੇ।
ਉੱਧਰ ਜਾ ਦੇਖ ਲਾ ਕੇ ਨਾ।
ਮੈਂ ਖੜਨਾ ਤੇ ਵੈਸੇ ਇੱਕ ਹੱਥ ਮੇਰਾ ਫੜ ਲਿਆ, ਇੱਕ ਹੱਥ ਤੇ ਮੈਂ।
ਓਏ।
ਇਹ ਬੜਾ।
ਬਾਬਾ ਜੀ ਦੇ ਜਾ ਰਹੇ ਆਪਾਂ।
ਮੈਂ ਪਹਿਲੀ ਵਾਰ, ਮੈਂ ਤਾਂ ਦੂਜੀ ਵਾਰ ਜਾ ਰਹੀ ਹਾਂ। ਇੱਕ ਵਾਰੀ ਜਦੋਂ ਅਸੀਂ ਪਟਿਆਲੇ ਆਏ ਸੀ, ਉਦੋਂ ਸਾਹਿਬ ਤੋਂ ਮਾਰ ਲਿਆ।
ਮਜ਼ਾ ਆਉਂਦਾ ਹਨਾ?
ਆਪਾਂ ਤਾਂ ਪਹਿਲਾਂ ਵੀ ਆਏ ਹੋਏ ਹਨਾ ਅੰਮਾ, ਤੇ ਸਾਹਿਬ ਬਿਮਾਰ ਜਿਹਾ ਹੋ ਗਿਆ ਸੀ।
ਤੇ ਤੂੰ ਤਾਂ ਛੱਤ ਤੇ ਬਿਠਾ ਦਿੰਦੀ, ਜਹਾਜ਼ ਵਾਲੀ ਫੀਲਿੰਗ ਲਈ ਜਾਂਦਾ।
ਕਰੀ ਜਾਂਦਾ ਊ ਬਾਊ ਜਿਹੜਾ ਕਰਦਾ। ਕਿੰਨੀ ਸੋਹਣੀ ਹਵਾ ਆਉਂਦੀ ਆ।
ਸ਼ਰੰਗਾ ਨੂੰ ਮਾਰ ਰਿਹਾ, ਕਿਹੜਾ ਫਿੱਟਾ ਆਇਆ ਆਪਾਂ। ਆ ਕੀ ਆ? ਆ ਰਿਕਸ਼ਾ ਰਿਕਸ਼ਾ ਆਟੋ ਆ, ਸੌਰੀ, ਆਟੋ ਆਟੀ ਜਾਂਦੀ
ਸੂਟਾਂ ਦੀ ਦੁਕਾਨਾਂ ਬਹੁਤ ਨੇ।
ਹੈ।
ਸੂਟਾਂ ਦੀਆਂ ਦੁਕਾਨਾਂ ਬਹੁਤ ਨੇ ਉਹ ਗਲੀ 'ਚ।
ਮਾਰੀ ਦੀ।
ਕਾਹਦੀਆਂ ਨੇ?
ਸੂਟਾਂ ਦੀਆਂ।
ਆਟੋ ਜਾਂਦੀ ਆਟੋ ਜਾਂਦਾ ਏ ਸਲਾ, ਆਟੋ ਜਾਂਦਾ ਏ ਛਲਾਂਗਾ ਮਾਰਦਾ, ਆਟੋ ਜਾਂਦਾ ਏ ਛਲਾਂਗਾ ਮਾਰਦਾ,
ਜਿਹੜੀ ਉਹ ਪਰਲੀ ਗਲੀ ਜਿਹੜੀ ਆਪਾਂ ਉਹ ਕਹਿੰਦੇ ਉਹ ਸਿੱਧੀ ਜਾਂਦੀ ਆ।
ਹਾਂ,
ਆਟੋ ਜਾਂਦਾ ਏ ਛਲਾਂਗਾ ਮਾਰਦਾ,
200-200 ਦੇ।
230 ਦੀ ਕਹਿੰਦੀ ਸੀ
ਆਟੋ ਜਾਂਦਾ ਏ ਛਲਾਂਗਾ
ਕਿਆ ਹੈ ਇਸ ਬਾਤ ਕਰਕੇ।
ਮਾਰਦਾ, ਛਲਾਂਗਾ ਮਾਰਦਾ।
ਮੈਂ
ਨਾਲ ਲੈ ਕੇ ਜਾ ਰਹੇ ਨੇ, ਹੈ ਨੀ? ਬੈਂਡ ਵਾਜਿਆਂ ਨਾਲ ਲੈ ਕੇ ਜਾ ਰਹੇ ਨੇ।
ਤੇਗ ਦੇ ਧਨੀ ਦੀ ਤਲਵਾਰ ਵੀ ਜਾਂਦੀ ਹੈ। ਵੇਖੋ, 14 ਸਾਲ ਦੀ 14 ਸਾਲ ਦੀ ਉਮਰ ਵਿੱਚ ਤੇ ਸਾਡੇ ਬੱਚਿਆਂ ਨੂੰ ਛੱਲ ਕੱਢ ਕੱਢ ਜਾਂਦੇ ਨੇ,
ਚਲੋ
ਇਹ ਗੁਰੂ ਪਿਆਰਿਓ,
ਆ ਜਾਓ ਆਪਾਂ।
ਹਾਂ, ਉਹ ਤੋਂ ਰੋਣ ਕੇ ਲੈਣਾ ਆਪਾਂ ਉਹ ਟਾਂਕੇ, ਉਹ ਵੀ ਟਾਂਕੇ ਲਗਾ ਤੇ ਆਪਾਂ ਪਾਣੀ ਉੱਥੇ
ਇਹ 7 ਤੇ 9 60 ਦੇ ਨੀਆਂ ਵਿੱਚ ਖੜ ਜਾਂਦੇ ਨੇ, ਭੈ ਕੋਈ ਨਹੀਂ। ਤੇ 14 ਤੇ 17 ਵਰਿਆਂ ਦੇ 10 ਲੱਖ ਰੰਗੀਨ ਤਲਵਾਰ ਤੇ ਨੱਚ ਕੇ ਜਕਾਰੇ ਛੱਡਦੇ ਨੇ, ਇਹਨਾਂ ਨੂੰ ਭੈ ਕੋਈ ਨਹੀਂ।
ਪਾਣੀ ਪੀ, ਪਾਣੀ ਪਾਣੀ ਪੀ।
ਇਹ ਗੁਰੂ ਕਿਆਂ ਦੀਆਂ ਸਾਖੀਆਂ ਨੇ। ਇੱਥੇ ਸਾਡੇ ਬੱਚਿਆਂ ਨਾਲ ਕੰਪੈਰੀਜ਼ਨ ਨਹੀਂ ਹੋ ਸਕਦਾ।
ਮੋੜ ਗੱਡ ਤੋਂ ਪਾਣੀ ਬਈ ਬਾਂਹ ਫੜੀ, ਮੈਂ ਪਾਣੀ ਪੀਣਾ ਮਾੜਾ, ਬਾਂਹ ਫੜੀ ਦੀ ਖੜੀ ਨਾ ਬਾਂਹ ਵਾਲੇ।
ਕਾਰਨ ਕੀ ਹੈ? ਗੁਰਾਂ ਤੇ ਜਾਏ ਅਸੀਂ ਨਾਚੀਜ਼ ਲੋਕ।
ਉਹਦੇ ਤੇ ਵੀ ਕੋਈ ਮੁਕੱਦਮਾ ਨਹੀਂ। ਇਹ ਉਹਨਾਂ ਨੇ ਕਾਨੂੰਨ ਬਣਾ ਦਿੱਤਾ।
ਦੇਸਿਉ ਪੰਜਾਬ ਮੈਂ ਅਜਬ ਦੇ ਖਰਾਬ ਬਾਟ।
ਇਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਪਹਿਲੇ ਹੀ ਖਰਾਬ ਸੀ, ਉਹ ਹੋਰ ਵੀ ਖਰਾਬ ਹੋ ਗਿਆ, ਹੋਰ ਵੀ ਭਿਆਨਕ ਹੋ ਗਿਆ।
ਤਾਹੇ ਬਿਨੁ ਆਵਣ ਸਤਾਵ।
ਖਾਲਸੇ ਦੀਆਂ ਬਾਤਾਂ ਪੈਣ ਲੱਗਣ।
ਤਾਹੇ ਸਹਾਇ ਤਰਨ ਤਾਰਨ ਟੇਕ ਨੂਰਦੀਨ ਕੀ ਏਕ।
ਇਸ ਤਰਨ ਤਾਰਨ ਸਾਹਿਬ ਦੇ ਨੇੜੇ ਜੋ ਸਾਧ ਸੰਗਤ ਜੀ ਨੂਰ ਦੀਨ ਦੀ ਸਰਾਂ ਹੈ ਨਾ, ਜਿੱਥੇ ਹੁਣ ਸ਼ਹੀਦਾਂ ਸਿੰਘਾਂ ਦਾ ਸਥਾਨ ਵੀ ਬਣਿਆ, ਸ਼ਹੀਦੀ ਸਥਾਨ।
ਰਾਹ ਵਿੱਚ ਖੰਦਕ ਖੁਦਵਾਈ, ਨਿਜ ਜਕਾਤ ਸਭ ਪਰਣਾਈ।
ਉੱਥੇ ਰਾਹ ਦੇ ਵਿੱਚ ਇੱਕ ਖੰਦਕ ਖੋਦ ਦਿੱਤੀ ਹੈ ਕਿ ਜਿੱਥੇ ਛੇਤੀ ਨਾਲ ਲੰਘਿਆ ਨਾ ਜਾਵੇ, ਰੁਕਣਾ ਪਵੇ। ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਸਪੀਡ ਬ੍ਰੇਕਰ, ਖੰਦਕ ਖੋਦ ਦਿੱਤੀ ਹੈ, ਰੁਕ ਕੇ ਲੰਘਣਾ ਪਵੇ ਹੌਲੀ ਹੋ ਕੇ। ਉੱਥੇ ਸਿੰਘਾਂ ਨੇ ਆਪਣਾ ਜਿਹੜਾ।
ਮੈਂ ਕੱਲ ਨੂੰ ਜਾਣਾ ਸਰ, ਮੈਂ ਆਪਾਂ ਨੇ ਪਰਸੋਂ ਨੂੰ ਭੋਗ ਆਪਣਾ ਪੱਕਾ, ਕੱਲ ਨੂੰ ਆਪਾਂ ਪਾਣੀ ਨਵੇਂ ਉਹਦੇ ਮਾਰੇ ਪਾਣੀ, ਠੀਕ ਆ? ਐ ਨਹੀਂ ਕਰਨਾ, ਤੂੰ ਗੱਲ ਕਰਦੇ ਸੀ।
ਚਲੋ।
ਨਹੀਂ ਲਿਖਣੀ ਮੈਂ ਠੀਕ ਹੈ।
ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ, ਕੇ ਭੂਪਨ ਕੇ ਭੂਪ ਹੋ, ਕੇ ਦਾਤਾ ਮਾਨ ਵਿਦਿਆ ਕੇ ਵਿਚਾਰ ਹੋ, ਕੇ ਅਠ ਅਵਤਾਰ ਕੇ ਸਿੱਧਾ
ਕਿੰਨੇ ਕਿੱਲੇ ਆ ਗਿਆ? ਐ ਨਹੀਂ ਕਰਨਾ ਤੂੰ ਆਉਣਾ ਖਰਾਬ ਕਰਾ ਬੱਚੇ।
ਹਾਂ, ਦੇਖੋ ਤਾਂ ਪਾਉਣ ਵਾਸਤੇ ਆਉਣਾ ਨਹੀਂ ਜਾਂਦੇ ਇਹ ਵੀ ਲਾਇਆ ਹੈ। ਦੇਖੋ ਵੀ ਇਹ ਫਿਰ ਉਹ ਫਿਰ ਮੰਗ ਆਪਣੇ ਹਾਲੇ ਪੁੱਛਾਂ।
10 10 ਦੇ ਪੁੱਛ ਲਓ।
ਆਪਾਂ ਫਰਕ ਲੱਗਦਾ ਨਹੀਂ ਬਾਈ ਜਾਂ ਅੰਦਰ ਨਾ ਗਿਆ ਇਹਨੇ ਦੇ 50 50 ਦਾ ਪਾ ਦੇ ਚਲਾ ਹਾਂ ਵੀ ਤਾਂ ਐਂ ਲਿਖੀ ਤੇ ਫਿਰ ਨਹੀਂ ਕਰਦਾ ਹਾਂ।
ਹਾਂ।
ਇਹ ਬਾਬਾ ਕਰਦਾ ਬਾਈ।
ਅੱਜ ਆਪਾਂ 11 ਕਿਲੋਮੀਟਰ ਤੁਰ ਕੇ
ਸਤਨਾਮ ਸ਼੍ਰੀ
ਆਈ ਆਈ ਇੱਧਰ ਵਾਂਗ
ਵਾਹਿਗੁਰੂ। ਇੱਥੇ ਆਪਣਾ ਪਾਠ ਪ੍ਰਕਾਸ਼ ਹੈ ਜੀ, 2 ਨੰਬਰ ਰੂਮ ਦੇ ਵਿੱਚ।
ਨਾ
ਸਾਹਮਣੇ ਉਹ ਦਰਬਾਰ ਸਾਹਿਬ ਆ ਗਿਆ।
ਮੈंने ਜਪਜੀ ਸਾਹਿਬ ਪੜ੍ਹਿਆ ਸੀ, ਮੰਮਾ ਨੇ ਸੁਖਮਨੀ ਸਾਹਿਬ ਪੜ੍ਹਿਆ ਸੀ।
ਹਾਂਜੀ, ਪਾਠ ਕਰਨਾ ਜ਼ਰੂਰੀ ਹੈ ਜਦੋਂ ਆਪਾਂ ਆਏ ਹਾਂ ਹਨਾ, ਜਿੰਨਾ ਕੁ ਵੀ ਹੋ ਸਕਦਾ ਓਨਾ ਕੁ ਕਰੋ।
ਮੈਨੂੰ ਤਾਂ ਉਹ ਹੀ ਨਹੀਂ ਦਿੱਤੀ ਜਪਜੀ ਸਾਹਿਬ।
ਜਪਜੀ ਸਾਹਿਬ ਨੀ ਦਿੱਤੀ ਤੈਨੂੰ?
ਹਾਂ, ਤੁਸੀਂ ਆਂਟੀ ਨੂੰ ਸੁਖਮਨੀ ਸਾਹਿਬ ਦੀ ਗੁਟਕਾ ਹੀ ਨਹੀਂ ਮਿਲਿਆ, ਉਹ ਜਪਜੀ ਸਾਹਿਬ ਦਾ ਗੁਟਕਾ ਪਿਆ ਸੀ ਉੱਥੇ।
ਕੋਈ ਨਾ, ਕੱਲ ਨੂੰ ਕਰ ਲੈਣਗੇ।
ਫਿਰ ਉਹ ਹੈਪੀ ਮੰਮਾ ਕੋਲ ਲੈ ਕੇ ਗਏ।
ਵਾਹਿਗੁਰੂ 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 ਵਾਹਿਗੁਰੂ। ਸ਼ਾਮ ਦੇ 7:45 ਵੱਜ ਚੁੱਕੇ ਨੇ ਜੀ। ਪਹਿਲਾਂ ਆਪਾਂ ਬਾਬਾ ਦੀਪ ਸਿੰਘ ਦੇ ਗੁਰੂ ਘਰ ਗਏ, ਬਾਬਾ ਅਟੱਲ ਜੀ ਦੇ ਗਏ ਤੇ ਫਿਰ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਣ ਆਏ ਤੇ ਫਿਰ ਆਪਾਂ ਨੇ ਜਿੱਥੇ ਪਾਠ ਪ੍ਰਕਾਸ਼ ਕਰਾਇਆ ਹੋਇਆ, ਫਿਰ ਇੱਥੇ ਆ ਗਏ ਆਪਾਂ। ਚਲੋ ਲਓ ਜੀ, ਕਹਿੰਦੇ ਵੀ ਇਕੱਠ ਨਹੀਂ ਹੁੰਦਾ ਹੈਗਾ ਵੀ ਹੁਣ ਹਨਾ। ਦੇਖ ਲਓ ਮੱਥਾ ਟੇਕਣ ਵਾਸਤੇ ਕਿੰਨਾ ਇਕੱਠ ਹੋ ਰਿਹਾ, ਲਾਈਨਾਂ ਲੱਗ ਰਹੀਆਂ ਨੇ ਇੱਧਰ ਸਾਰੇ ਕਿਤੇ।
ਅੱਜ ਆਪਾਂ ਰੋਟੀ ਪਾਣੀ ਵੀ ਹਨਾ ਬਾਹਰ ਖਾਓ, ਲੰਗਰ 'ਚ ਬਹੁਤ ਭੀੜ ਅੱਜ, ਬਹੁਤ ਜ਼ਿਆਦਾ।
ਵਾਹਿਗੁਰੂ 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 ਵਾਹਿਗੁਰੂ
ਹਾਂ,
ਇਹੀ ਕਹਿਣ ਲੱਗ ਰਹੇ ਬਾਈ ਜੀ।
ਵਾਹਿਗੁਰੂ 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 ਸ਼੍ਰੀ ਵਾਹਿਗੁਰੂ।
ਬਾਬਾ ਸ੍ਰੀ ਚੰਦ ਮਹਾਰਾਜ ਹਾਂ ਹਾਂ ਆਪਾਂ ਗੱਲ ਹੈ ਚੱਪਲਾਂ ਕੱਢ ਕੇ ਉੱਥੇ ਚੱਪਲਾਂ ਬਹੁਤ ਹੈ।